ਜਿੱਥੇ ਕਿ ਲਗਾਤਾਰ ਸੂਬੇ ਦੇ ਵਿੱਚ ਅਤੇ ਦੇਸ਼ ਭਰ ਦੇ ਵਿੱਚ ਤਾਪਮਾਨ ਵਧਦਾ ਹੋਇਆ ਨਜ਼ਰ ਆ ਰਿਹਾ ਹੈ, ਉੱਥੇ ਹੀ ਹਲਕੇ ਮੀਂਹ ਦੇ ਨਾਲ ਅੱਜ ਚੰਡੀਗੜ੍ਹ ਦੇ ਵਿੱਚ ਲੋਕਾਂ ਨੂੰ ਰਾਹਤ ਮਿਲਦੀ ਹੋਈ ਨਜ਼ਰ ਆਈ। ਤੇਜ਼ ਹਵਾਵਾਂ ਵੀ ਚੱਲੀਆਂ, ਜਿਸ ਕਾਰਨ ਇੱਕ ਵਾਰ ਫਿਰ ਤੋਂ ਚੰਡੀਗੜ੍ਹ ਦੇ ਮਸ਼ਹੂਰ Sector 17 ਪਲਾਜ਼ਾ ਦੇ ਵਿੱਚ ਲੋਕਾਂ ਦੀਆਂ ਰੌਣਕਾਂ ਮੁੜ ਆਈਆਂ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਚੰਡੀਗੜ੍ਹ ਦੀਆਂ, ਜਿੱਥੇ ਕਿ ਚੰਡੀਗੜ੍ਹ 'ਚ ਹਲਕੇ ਮੀਂਹ ਤੋਂ ਬਾਅਦ ਜੋ ਨੇ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲੇ ਅਤੇ Sector 17 ਦੇ ਵਿੱਚ ਆਪਣੇ ਪਰਿਵਾਰ ਵਾਲਿਆਂ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਇੰਜੋਏ ਕਰਦੇ ਹੋਏ ਨਜ਼ਰ ਆਏ। ਤਾਂ ਕਹਿ ਸਕਦੇ ਹਾਂ ਬੀਤੇ ਕਈ ਦਿਨਾਂ ਤੋਂ ਜੋ ਹੈ ਸੂਬੇ ਭਰ ਦੇ ਵਿੱਚ ਤਾਪਮਾਨ ਲਗਾਤਾਰ ਵਧਦਾ ਹੋਇਆ ਨਜ਼ਰ ਆ ਰਿਹਾ ਹੈ, ਟੈਂਪਰੇਚਰ 40 ਡਿਗਰੀ ਤੋਂ ਉੱਤੇ ਹੀ ਰਹਿ ਰਿਹਾ ਹੈ। ਉੱਥੇ ਹੀ ਕਿਤੇ ਨਾ ਕਿਤੇ ਬੀਤੇ ਹਫਤੇ ਪਏ ਮੀਂਹ ਨੇ ਅਤੇ ਨਾਲ ਹੀ ਨਾਲ ਤੇਜ਼ ਹਵਾਵਾਂ ਅਤੇ ਹਨੇਰੀ ਵਰਗੇ ਮਾਹੌਲ ਨੇ ਸ਼ਾਮ ਦਾ ਮੌਸਮ ਠੰਡਾ ਕੀਤਾ, ਲੋਕਾਂ ਨੂੰ ਰਾਹਤ ਦਵਾਈ ਗਰਮੀ ਤੋਂ। ਲੇਕਿਨ ਉੱਥੇ ਹੀ ਅੱਜ ਚੰਡੀਗੜ੍ਹ 'ਚ ਵੀ ਇੱਕ ਮੀਂਹ ਦਾ ਨਜ਼ਾਰਾ ਸਾਨੂੰ ਦੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਜਦ ਮੌਸਮ ਦੇ ਵਿੱਚ, ਤਾਪਮਾਨ ਦੇ ਵਿੱਚ ਲੋਕਾਂ ਨੂੰ ਰਾਹਤ ਮਿਲੀ ਤਾਂ ਉਹ ਵੀ ਆਪਣੇ ਘਰੋਂ ਬਾਹਰ ਨਿਕਲੇ। ਤਾਂ Sector 17 ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਉੱਥੇ ਹੀ ਮੇਰੇ ਸਹਿਯੋਗੀ ਦਿਨੇਸ਼ ਵੱਲੋਂ ਕੁਝ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਅਤੇ ਉਹਨਾਂ ਦੇ ਜੋ ਵਿਚਾਰ ਨੇ ਤਾਪਮਾਨ ਦੇ ਉੱਤੇ, ਟੈਂਪਰੇਚਰ ਦੇ ਉੱਤੇ ਅਤੇ ਮੌਸਮ ਨੂੰ ਲੈ ਕੇ, ਉਹ ਵੀ ਉਹਨਾਂ ਵੱਲੋਂ ਸਾਂਝੇ ਕੀਤੇ ਗਏ ਅਤੇ Sector 17 ਦੇ ਕਈ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਗਈਆਂ। ਤਾਂ ਦੇਖੋ Sector 17 ਦੀਆਂ ਇਹ ਤਸਵੀਰਾਂ ਅਤੇ ਲੋਕਾਂ ਨੇ ਕੀ ਕਿਹਾ।
ਅਸੀਂ ਇਸ ਸਮੇਂ ਚੰਡੀਗੜ੍ਹ ਪਲਾਜ਼ਾ 'ਚ ਖੜੇ ਹਾਂ, Sector 17 'ਚ ਹੈ ਇਹ ਪਲਾਜ਼ਾ। ਔਰ ਅਸੀਂ ਤੁਹਾਨੂੰ ਦੱਸ ਦਈਏ, ਅੱਜ Sector 17 ਚੰਡੀਗੜ੍ਹ ਵਿੱਚ ਪਲਾਜ਼ਾ 'ਚ ਤੁਸੀਂ ਰੌਣਕ ਦੇਖ ਸਕਦੇ ਹੋ, ਕਿਸ ਹਿਸਾਬ ਨਾਲ ਰੌਣਕ ਹੈਗੀ ਆ। ਉਸ ਦਾ ਰੀਜ਼ਨ ਹੈ, ਕਈ ਦਿਨਾਂ 'ਚ ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀ, ਪਰ ਅੱਜ ਕਿਉਂਕਿ ਬਾਰਿਸ਼ ਹੋਈ ਆ, ਜਿਸ ਕਰਕੇ ਮੌਸਮ ਬੜਾ ਸੁਹਾਵਣਾ ਹੋ ਗਿਆ, ਜਿਸ ਕਰਕੇ ਲੋਕੀ ਜਿਹੜੇ ਆ ਗਰਮੀ ਤੋਂ ਕਿਉਂਕਿ ਰਾਹਤ ਮਿਲੀ ਆ, ਇਸ ਕਰਕੇ ਆਪਣੇ ਘਰਾਂ 'ਚੋਂ ਬਾਹਰ ਨਿਕਲੇ ਨੇ। ਬਹੁਤ ਵੱਡੀ ਸੰਖਿਆ 'ਚ ਲੋਕੀ ਜਿਹੜੇ ਆ ਪਲਾਜ਼ਾ 'ਚ ਆਏ ਨੇ। ਹਾਲਾਂਕਿ ਪਲਾਜ਼ਾ ਜਦੋਂ ਤੋਂ ਅਲਾਂਟੇ ਮਾਲ ਬਣਿਆ, ਉਸ ਤੋਂ ਬਾਅਦ ਪਲਾਜ਼ਾ ਦੀ ਮਾਰਕੀਟ ਜਿਹੜੀ ਆ ਲਗਾਤਾਰ ਡਾਊਨ ਹੋ ਰਹੀ ਸੀ, ਪਰ ਹੁਣ ਕੁਝ ਰਾਹਤ ਮਿਲਦੀ ਨਜ਼ਰ ਆ ਰਹੀ ਆ, ਲੋਕੀ ਵਾਪਸ ਆਏ ਨੇ। ਅੱਜ ਕਿਦਾਂ ਦਾ ਫੀਲ ਹੋ ਰਿਹਾ?
हाँ जी, बहुत अच्छा लग रहा है।
ਕਈ ਦਿਨਾਂ ਦੀ ਗਰਮੀ ਸੀਗੀ, ਲਗਾਤਾਰ ਬਹੁਤ ਜ਼ਿਆਦਾ ਟੈਂਪਰੇਚਰ ਸੀਗਾ।
हाँ जी, बहुत ज़्यादा गर्म हवा थी, बाहर भी नहीं निकलते थे बिल्कुल भी।
तो आज जब बारिश हुई तो मौसम थोड़ा सा ठीक हुआ।
पूरा दिन ऐसे लग रहा था कि बाहर ही निकले रहे।
ਮੈਂ ਅੱਜ ਲੱਗ ਰਿਹਾ ਸੀਗਾ ਕਿਉਂਕਿ ਮੌਸਮ 'ਚ ਥੋੜੀ ਜਿਹੀ ਠੰਡ ਆ ਗਈ ਸੀ।
हाँ जी।
मैडम, आपका क्या मानना है?
बहुत अच्छा लग रहा है, मतलब बाहर तो ठंडी ठंडी हवा चल रही है और अच्छा मौसम है।
तो इतनी रौनक आपने कभी देखी थी 17 में जो आज नजर आ रही है?
नहीं, आज फर्स्ट टाइम हुई है गर्मी के इस महीने में, जून के महीने में फर्स्ट टाइम है।
तो जून में वैसे अक्सर बारिश होती नहीं है, मतलब कि इस बारी थोड़ी सी, क्योंकि ਹਾਲੇ ਮੌਨਸੂਨ ਨਹੀਂ ਆਇਆ, ਮੌਨਸੂਨ ਕਹੀ ਜਾਂਦੇ ਆ ਵੀ 20 ਤਰੀਕ ਤੋਂ ਬਾਅਦ ਆਏਗਾ, ਤੇ ਪਰ ਫਿਰ ਵੀ ਰੱਬ ਨੇ ਸੁਣ ਲਈ।
सुन ली, बहुत गर्मी कम होगी, कम बारिश से। आज की सुबह की बारिश से बहुत राहत मिली है।
ਮੈਂ ਇਸ ਦੇ ਨਾਲ ਮੇਰੇ ਖਿਆਲ ਬਿਜਲੀ ਦੀ ਵੀ ਬਚਤ ਹੋਏਗੀ, ਲੋਕਾਂ ਦੇ ਏਸੀ ਵਗੈਰਾ, ਕਿਉਂਕਿ ਏਸੀ ਵੀ ਕੰਮ ਨਹੀਂ ਕਰ ਰਹੇ ਸੀ, ਗਰਮੀ ਇੰਨੀ ਜ਼ਿਆਦਾ ਪੈ ਰਹੀ ਸੀ।
हाँ जी, ये तो सही है। <laughs>
ਆਪ ਬਿਲਕੁਲ ਗੱਲ ਸਹੀ ਹੈ ਨਾ ਮੈਡਮ, ਏਸੀ ਮੇਰੇ ਖਿਆਲ ਜਿੰਨੇ ਮਰਜ਼ੀ ਏਸੀ ਚਲਾ ਲਓ, ਉਹ ਵੀ
गर्मी से भी राहत मिली है, संडे भी है, फादर्स डे भी है, इसलिए पूरी रौनक लगी है यहाँ पर।
ਅੱਛਾ, ਮੈਂ ਕਈ ਚੀਜ਼ਾਂ ਇਕੱਠੀ ਹੋ ਗਈ ਆ ਇਸ ਕਰਕੇ।
हाँ जी, हाँ जी, हाँ जी सर।
ਤੇ ਤੁਸੀਂ ਦੇਖੋ ਮਤਲਬ ਕਿ ਕਈ ਚੀਜ਼ਾਂ ਜਿਹੜੀਆਂ ਇਕੱਠੀਆਂ ਹੋ ਗਈਆਂ, ਜਿਸ ਕਰਕੇ ਇਹ ਜਿਹੜੀ ਰੌਣਕ ਹੈਗੀ ਆ। 17 ਚ ਹਾਲਾਂਕਿ ਡੈੱਡ ਮਾਰਕੀਟ ਮੰਨਿਆ ਜਾਂਦਾ, ਕਿਉਂਕਿ ਇੱਥੇ ਅਲਾਂਟੇ ਮਾਲ ਬਣ ਗਿਆ, ਜਿਸ ਕਰਕੇ ਇੱਥੇ ਦੀ ਰੌਣਕ ਜਿਹੜੀ ਆ ਖਤਮ ਹੋ ਗਈ ਆ। ਪਰ ਅੱਜ ਦੀ ਰੌਣਕ ਨੂੰ ਦੇਖ ਕੇ ਲੱਗ ਰਿਹਾ ਵੀ 17 ਦੀ ਰੌਣਕ ਜਿਹੜੀ ਆ ਉਹ ਵਾਪਸ ਆ ਰਹੀ ਆ, ਕਿਉਂਕਿ ਅੱਜ ਰਸ਼ ਬਹੁਤ ਜ਼ਿਆਦਾ ਹੈਗਾ। ਕਈ ਦਿਨਾਂ ਦੀ ਬੜੀ ਭਿਅੰਕਰ 47 48 ਡਿਗਰੀ ਟੈਂਪਰੇਚਰ ਚਲਾ ਗਿਆ ਸੀਗਾ, ਜਿਸ ਤੋਂ ਬਾਅਦ ਅੱਜ ਜਦੋਂ ਬਾਰਿਸ਼ ਹੋਈ ਤਾਂ ਇੱਕ ਰਾਹਤ ਦਾ ਸੀਗਾ। ਸਾਰਾ ਦਿਨ ਅੱਜ ਮੌਸਮ ਬੜਾ ਅੱਛਾ ਰਿਹਾ ਔਰ ਉਸੇ ਮੌਸਮ ਨੂੰ ਦੇਖਦੇ ਹੋਏ ਬਹੁਤ ਵੱਡੀ ਸੰਖਿਆ 'ਚ ਲੋਕੀ ਆਪਣੇ ਘਰੋਂ ਬਾਹਰ ਨਿਕਲੇ ਆ ਤਾਂ ਕਿ ਇੰਜੋਇਮੈਂਟ ਜਿਹੜਾ ਉਹ ਕਰ ਸਕਣ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਅੱਜ ਦੀ ਬਾਰਿਸ਼ ਤੋਂ ਬਾਅਦ ਵੀ ਏਸੀ ਬਿਜਲੀ ਦੀ ਵੀ ਬਚਤ ਹੋਏਗੀ, ਕਿਉਂਕਿ ਲਗਾਤਾਰ ਕੱਟ ਲੱਗ ਰਹੇ ਸੀਗੇ, ਬਿਜਲੀ ਦੀ ਖਪਤ ਇੱਕੋ ਦਮ ਬਹੁਤ ਜ਼ਿਆਦਾ ਵੱਧ ਗਈ ਸੀ, ਏਸੀ ਵੀ ਕੰਮ ਨਹੀਂ ਕਰ ਰਹੇ ਸੀ। ਪਰ ਅੱਜ ਲੋਕਾਂ ਨੂੰ ਕੁਝ ਰਾਹਤ ਜਿਹੜੀ ਆ ਉਹ ਮਿਲੀ ਆ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ, Dainik Savera ਟੀਵੀ ਲਈ ਚੰਡੀਗੜ੍ਹ ਤੋਂ।